ਅੱਜ ਦੇਖਦੇ ਹਾਂ ਵੀਰੋ ਭਾਰਤ ਦੀ ਆਖਰੀ ਦਾਣਾ ਮੰਡੀ ਤੇ ਨਾਲ ਹੀ ਬਿਜਲੀ ਘਰ। ਹੈਰਾਨੀ ਦੇਖੋ ਇੱਕ ਹੋਰ ਜ਼ਬਰਦਸਤ ਹੈ ਕਿ ਇਹਦੇ ਇੱਕ ਸਾਈਡ ਤੇ ਸਤਲੁਜ ਦਰਿਆ ਹੈ ਤੇ ਦੂਜੀ ਸਾਈਡ ਤੇ ਦੂਜੀ ਸਾਈਡ ਤੇ ਹੈ ਪਾਕਿਸਤਾਨ। ਜਾਣਦੇ ਹਾਂ ਇਸ ਮੰਡੀ ਦੇ ਬਾਰੇ ਲੋਕਾਂ ਤੋਂ ਇੱਥੋਂ ਦੇ ਹਾਲਾਤ। ਆਹ ਵਾਲੀ ਅ, ਮੰਡੀ ਹੈ ਜਿਹੜੀ ਭਾਰਤ ਦੀ ਆਖਰੀ ਮੰਡੀ ਹੈ। ਦੇਖੋ ਤੁਸੀਂ ਅ, ਕਣਕਾਂ ਹੋਈਆਂ ਨੇ, ਇੱਧਰ ਪਾਕਿਸਤਾਨ ਨੇੜੇ ਹੈ। ਤੇ ਇੱਕ ਚੀਜ਼ ਹੋਰ ਦਿਖਾ ਦਿਆਂ ਕਿ ਭਾਰਤ ਦੀ ਇੱਕ ਉਹ ਸਾਹਮਣੇ ਬਿਜਲੀ ਘਰ, ਉਹ ਵੀ ਦੇਸ਼ ਦਾ ਆਖਰੀ ਬਿਜਲੀ ਘਰ ਹੈ। ਪਾਕਿਸਤਾਨ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਉਧਰ ਸਤਲੁਜ ਦਰਿਆ ਵੀ ਉਧਰ ਹੈ, ਇੱਧਰ ਵੀ ਹੈਗਾ, ਵਿਚਕਾਰ ਬਣਾਈ ਹੋਈ ਹੈ ਦਾਣਾ ਮੰਡੀ। ਇਹ ਅ, ਕਣਕਾਂ ਸਾਫ਼ ਦੱਸ ਰਹੀਆਂ ਨੇ, ਇੱਥੇ ਬੋਰੀਆਂ ਭਰੀਆਂ ਜਾ ਰਹੀਆਂ ਨੇ। ਇਹਨਾਂ ਕੋਲੋਂ ਪੁੱਛਦੇ ਆ, ਕਿਸਾਨ ਵੀਰ ਵੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਇਸ ਅ, ਮੰਡੀ ਦੇ ਬਾਰੇ ਵਿੱਚ ਕਿ ਕਿੰਨੇ ਪਿੰਡ ਲੱਗਦੇ ਨੇ ਇਸ ਮੰਡੀ ਨੂੰ ਔਰ ਕੀ ਰੇਟ ਹੈ ਇਸ ਵਕਤ ਅਨਾਜ ਦਾ। ਉਹਨਾਂ ਨਾਲ ਗੱਲ ਕਰਦੇ ਆ, ਆਓ ਉਹਨਾਂ ਨੂੰ ਮਿਲੀਏ।
ਫੁੰਮਣ ਸਿੰਘ।
ਫੁੰਮਣ ਸਿੰਘ, ਇਹ ਕਿਹੜੇ ਪਿੰਡ 'ਚ ਰਹਿੰਦੇ ਹੋ?
ਅਸੀਂ ਦੋਨੇ ਨਾਨਕੇ।
ਦੋਨੇ ਨਾਨਕੇ ਰਹਿੰਦੇ ਹੋ।
ਹਾਂਜੀ।
ਤੇ ਇਹ ਪਿੰਡ ਕਿਹੜਾ ਹੈਗਾ ਜਿੱਥੇ ਆ ਮੰਡੀ ਬਣੀ ਹੈ?
ਇਹ ਇਹ ਹੈਗਾ ਵੀ ਇੱਕ ਜੋ ਵਧੀਆ ਢੋਲੇ ਦੀ ਬਾਣੀ ਹੈਗੀ ਹੈ ਤੇ ਇਹ ਮਾਤਮ ਨਗਰ ਵਿੱਚ ਲਾ ਦਿੰਦੇ।
ਹਾਂ। ਮਾਤਮ ਨਗਰ।
ਹਾਂਜੀ, ਹਾਂ।
ਅਹ ਮਤਲਬ ਇਹ ਕਹਿ ਸਕਦੇ ਹਾਂ ਕਿ ਭਾਰਤ ਦੀ ਇਹ ਆਖਰੀ ਦਾਣਾ ਮੰਡੀ ਹੈ।
ਦਾਣਾ ਮੰਡੀ ਬਾ- ਆਖਰੀ ਹੈਗੀ ਹੈ। ਬਾਕੀ ਦੇ ਅੱਗੇ ਪਾਕਿਸਤਾਨ ਆ ਗਿਆ।
ਆਖਰੀ ਹੈਗੀ ਕਿਉਂਕਿ ਅੱਗੇ ਪਾਕਿਸਤਾਨ ਆ ਗਿਆ।
ਆ ਮੁੱਢੇ ਪਾਕਿਸਤਾਨ ਆ ਗਿਆ।
ਆ ਮੁੱਢੇ ਹੀ ਪਾਕਿਸਤਾਨ ਆ।
ਹਾਂ, ਇਹ ਆਪਣਾ ਅੱਗੇ ਤੇ ਨੰਬਰ ਦੋ ਪਿੰਡ ਦੇ ਅੱਗੇ ਆ ਗਏ, ਉਹ ਵੀ ਬਾਰਡਰ ਜਮਾਂ ਬਾਰਡਰ ਦੇ ਹੈਗੀ ਹੈ।
ਹਾਂ, ਅੱਗੇ। ਉਹ ਵੀ ਬਾਰਡਰ ਤੇ ਹੀ ਨੇ।
ਹਾਂ, ਬਾਰਡਰ ਦੇ ਜਮਾਂ ਬਾਰਡਰ ਦੇ ਹੈਗੇ।
ਜੇ ਆਪਾਂ ਮੰਡੀ ਦੀ ਗੱਲ ਕਰੀਏ ਤਾਂ ਮੰਡੀ ਨੂੰ, ਇਸ ਮੰਡੀ ਨੂੰ ਕਿਹੜੇ ਕਿਹੜੇ ਅਹ, ਕਿੰਨੇ ਪਿੰਡ ਲੱਗਦੇ ਆ ਤਕਰੀਬਨ?
ਇਹਨੂੰ ਇਹਨੂੰ ਗਿਆਰਾਂ ਕੁ ਪਿੰਡ ਲੱਗਦੇ ਨੇ ਤੇ ਢਾਣੀਆਂ ਵੱਖਰੀਆਂ ਨੇ।
ਬਾਰਾਂ ਪਿੰਡ।
ਹਾਂ, ਬਾਰਾਂ ਗਿਆਰਾਂ ਬਾਰਾਂ ਪਿੰਡ ਲੱਗਦੇ।
ਆ ਬਾਰਾਂ ਤੇਰਾਂ ਪਿੰਡ ਤੇ ਢਾਣੀਆਂ ਅਲੱਗ ਨੇ।
ਹਾਂ ਹਾਂ, ਢਾਣੀਆਂ ਢਾਣੀਆਂ ਅਲੱਗ ਹੈਗੀਆਂ ਨੇ।
ਨਾ ਪਾਕਿਸਤਾਨ ਚ ਨਾ ਹਿੰਦੁਸਤਾਨ ਚ ਨੇ।
ਹਾਂ,
ਲక్ష్ਮਣ ਕੀ ਵਾਲੇ।
ਅੱਛਾ, ਨਾ ਪਾਕਿਸਤਾਨ 'ਚ ਨਾ ਹਿੰਦੁਸਤਾਨ 'ਚ,
ਇੱਦਾਂ ਇੱਦਾਂ ਨਾ ਪਾਕਿਸਤਾਨ ਚ ਆਈ ਤੇ ਨਾ ਹਿੰਦੁਸਤਾਨ ਚ ਬੈਠੇ, ਇੱਦਾਂ ਨਾ ਦੇ ਵਿਚਕਾਰ ਬੈਠੇ ਗਏ। ਹਾਂ, ਉਹ ਉਹ ਵੀ ਦਰਿਆ ਹੈ ਤੇ ਦਰਿਆ ਇਹਨੂੰ ਬਾਰਡਰ ਹੈਗਾ ਹੈ।
ਵਿਚਕਾਰ ਹੀ ਬੈਠੇ।
ਜੰਗ ਲੱਗ ਜਾਵੇ ਤਾਂ ਵੀ ਮਰੇਂਦੇ ਆ ਤੇ ਜੋ ਨਾ ਲੱਗੇ ਤਾਂ ਮੁੜਾ ਵਿੱਚ ਡੁੱਬਦੇ ਰਹਿੰਦੇ ਆ। ਹੁਣ ਪਾਣੀ ਕਿੰਨਾ ਡੁੱਬ ਗਿਆ।
ਫਿਰ ਪਾਣੀ ਆ ਜਾਂਦਾ ਤੇ ਫਿਰ ਡੁੱਬ ਜਾਂਦਾ।
ਹਾਂ, ਤੇ ਪਾਣੀ ਦਾ ਇਹ ਕੀ ਚੰਗਾ ਰਗੜਾ ਫੇਰਾ ਜਿਹਾ ਹੈ। ਹਾਂ,
ਤੇ ਇੱਕ ਬੋਲੀ, ਅੱਜ ਕਣਕ ਦਾ ਕੀ ਰੇਟ ਕੀ ਆ ਅੱਜ ਅੰਦਾਜ਼ਾ?
ਬਾਈ ਸੌ ਪਝੱਤਰ ਰੁਪਏ
ਬਾਈ ਬਾਈ ਸੌ ਪਝੱਤਰ
ਬਾਈ ਸੌ ਪਝੱਤਰ ਰੁਪਏ।
ਅੱਜ ਦਾ ਰੇਟ, ਬਾਈ ਸੌ ਪਝੱਤਰ।
ਤੇ ਕਈ ਲੋਕ ਇੱਥੇ ਵੇਚਦੇ ਆ, ਕਈ ਅ, ਫਾਜ਼ਿਲਕਾ ਵੀ ਲੈ ਕੇ ਜਾਂਦੇ ਹੋਣੇ ਆ।
ਉਹ ਇਸ ਤਰ੍ਹਾਂ ਜੀ, ਜਿਹੜੇ ਆੜ੍ਹਤੀਏ ਨੇ ਨਾ ਜੀ, ਜਿਨ੍ਹਾਂ ਦੇ ਇੱਥੇ ਲਾਇਸੈਂਸ ਹੈਗੇ ਨੇ ਜੀ, ਉਹ ਇੱਥੇ ਵੇਚਦੇ ਨੇ ਜੀ।
ਹਾਂਜੀ, ਹਾਂ ਹਾਂ,
ਲੇਕਿਨ ਨਹੀਂ ਹੈਗੇ ਉਹ ਮੁੜ
ਜਿਨ੍ਹਾਂ ਦੇ ਲਾਇਸੈਂਸ ਇੱਥੇ ਨਹੀਂ ਹੈਗੇ, ਉਹ ਫਾਈਲ ਕੰਮ ਕਰਦੇ ਨੇ।
ਉਹ ਫਾਜ਼ਿਲਕਾ ਲੈ ਕੇ ਜਾਂਦੇ।
ਹਾਂਜੀ।
ਜੋ ਆੜਤੀ ਨਹੀਂ ਆ ਸਕਦੇ ਨੇ।
ਇੱਥੇ ਅ, ਭਾਈ ਸਾਹਿਬ, ਕਿੰਨੀ ਕੁ ਕਣਕ ਆ ਜਾਂਦੀ ਹੈ, ਮਤਲਬ ਅੰਦਾਜ਼ਾ ਲਗਾਈਏ ਤਾਂ?
ਇੱਥੇ ਅੰਦਾਜ਼ਾ ਹੈਗਾ ਜੀ, ਮੰਨ ਲਓ ਤੀਹ ਹਜ਼ਾਰ ਕੁਇੰਟਲ ਦੇ ਕਰੀਬ।
ਅੱਛਾ, ਤੀਹ ਹਜ਼ਾਰ ਕੁਆਂਟਲ,
ਹਾਂ, ਹਾਂਜੀ ਹਾਂਜੀ,
ਸੱਠ ਤੋਂ ਸੱਤਰ ਹਜ਼ਾਰ ਗੱਟਾ ਆ ਜਾਂਦਾ।
ਹਾਂ
ਸੱਠ ਸੱਤਰ ਹਜ਼ਾਰ ਗੱਟਾ ਇੱਥੇ ਹੈ।
ਸੱਠ ਸੱਤਰ ਹਜ਼ਾਰ।
ਹਾਂਜੀ
ਤੇ ਇਹਦੀ ਖਰੀਦ ਅ, ਸ਼ੁਰੂ ਹੋ ਗਈ ਹੈ
ਹਾਂ ਹੋ
ਹਾਂਜੀ ਹਾਂਜੀ, ਸ਼ੁਰੂ ਹੋ ਚੁੱਕੀ ਹੈ।
ਤੇ ਲਦਾਨ ਵੀ ਸ਼ੁਰੂ ਹੋ ਗਿਆ,
ਹਾਂਜੀ ਹਾਂਜੀ, ਲੋਡਿੰਗ ਸ਼ੁਰੂ ਹੋ ਚੁੱਕੀ ਹੈ।
ਹਾਂ ਉਹ ਹੋ ਗਿਆ।
ਲੋਡਿੰਗ ਵੀ ਸ਼ੁਰੂ ਹੋ ਗਈ।
ਹਾਂਜੀ ਹਾਂਜੀ,
ਇਹ ਉਧਰ ਲੈ ਕੇ ਜਾਣਗੇ ਫਾਜ਼ਿਲਕਾ ਗੋਦਾਮਾਂ ਦੇ ਵਿੱਚ।
ਫਾਜ਼ਿਲਕਾ ਜੀ। ਹਾਂਜੀ, ਗੋਦਾਮਾਂ 'ਚ।
ਇੱਥੇ ਪਿੰਡ ਲੱਗਦੇ ਕਿਹੜੇ ਕਿਹੜੇ ਹੈ ਅ, ਪਾਕਿਸਤਾਨ ਤੋਂ ਇੱਧਰ ਤੇ ਦਰਿਆ ਤੋਂ ਇੱਧਰ?
ਇੱਥੇ ਪਹਿਲਾ ਪਿੰਡ ਤਾਂ ਮਾਤਮ ਨਗਰ, ਜਿੱਥੇ ਮੰਡੀ ਬਣੀ ਹੈ, ਜਿਹਨੂੰ ਟੋਲਾ ਪੈਣੀ ਕਹਿੰਦੇ ਨੇ ਜੀ।
ਜਿੱਥੇ ਖੜੇ ਆ ਆਪਾਂ, ਟੋਲਾ ਪੈਣੀ ਉਰਫ
ਦੋਨਾਂ ਬਣੀ ਕਹਿੰਦਾ
ਹਾਂਜੀ।
ਮਾਤਮ ਨਗਰ।
ਦੂਜੇ ਨੰਬਰ ਤੇ ਰਾਮ ਸਿੰਘ ਵਾਲੀ ਪੈਣੀ, ਤੀਜੇ ਨੰਬਰ ਤੇ ਦੋਨਾ ਨਾਨਕਾ ਜੀ,
ਹਾਂਜੀ,
ਦੋਨਾਂ ਨਾਨਕਾ
ਦੋਨਾ ਨਾਨਕਾ।
ਚੌਥੇ ਨੰਬਰ ਤੇ ਤੇਜਾ ਰੋਹਿਲਾ, ਜਿਹਨੂੰ ਤਿੰਨ ਨੰਬਰ ਕਹਿੰਦੇ ਨੇ ਜੀ।
ਹਾਂਜੀ, ਹੂੰ,
ਪੰਜਵੇਂ ਨੰਬਰ ਤੇ ਹੈਗਾ ਜੀ ਚੰਗੜ ਪੈਣੀ, ਉਸ ਤੋਂ ਅੱਗੇ ਰੇਤੇ ਵਾਲੀ ਪੈਣੀ, ਇੱਕ ਨੰਬਰ
ਚੰਗੜ ਬੈਣੀ। ਹਾਂ,
ਮਰਗ ਲੱਭਾ
ਗੱਟੀ ਨੰਬਰ ਇੱਕ ਵੱਜਦਾ ਜੀ ਪਿੰਡ, ਤੇ ਉਸ ਤੋਂ ਬਾਅਦ ਅੱਗੇ ਗੁਲਾਬਾ ਪੈਣੀ।
ਅੱਛਾ, ਅੱਗੇ ਗੁਲਾਬਾ।
ਹਾਂਜੀ
ਜੇ
ਇਹ ਸਾਰੇ ਪਿੰਡ ਹੋ ਗਏ ਤੇ ਨਾਲ ਢਾਣੀਆਂ ਵੀ
ਪਰ ਢਾਣੀ
ਹਾਂਜੀ, ਵਿੱਚ
ਆਉਂਦੀਆਂ ਹੋਣੀਆਂ, ਜਾਂ
ਵੱਖਰੀਆਂ ਨੇ।
ਢਾਣੀਆਂ ਵੀ ਆ ਜਾਂਦੀਆਂ।
ਢਾਣੀ ਸੱਦਾ ਸਿੰਘ ਜਾਂ ਚੱਕ
ਹਾਂ
ਹਾਂਜੀ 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 ਹਾਂਜੀ
ਰੋਹਿਲਾ,
ਹਾਂ, ਉਹ ਢਾਣੀ ਵੱਖਰੀ
ਹਾਂਜੀ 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 ਹਾਂਜੀ।
ਇਸ ਤਰ੍ਹਾਂ ਦੀ ਢਾਣੀਆਂ। ਤੇ ਕਣਕ ਇਸ ਵਾਰੀ ਹੋਈ ਕਿਸ ਤਰ੍ਹਾਂ ਹੈ? ਮਤਲਬ ਬੰਪਰ ਹੋਈ ਹੈ ਜਾਂ ਕੋਈ ਨੁਕਸਾਨ ਹੋਇਆ ਹੈ?
ਪਿਛਲੇ ਸਾਲ ਨਾਲੋਂ ਇਸ ਵਾਰੀ ਇਹਨਾਂ ਦੀ ਐਵਰੇਜ ਠੀਕ ਹੈ।
ਐਵਰੇਜ ਠੀਕ ਹੈ। ਕਿੰਨੀ ਕੁ ਐਵਰੇਜ ਨਿਕਲ ਰਹੀ ਹੈ ਅੰਦਾਜ਼ਾ?
ਇੱਕ ਇੱਕ ਕਿੱਲੇ ਦੀ ਅਜੇ ਮੰਨ ਲਓ ਇੱਕ ਵਾਰੀ ਮੰਨ ਲਓ ਪਰਚੇਜ਼ ਹੋਈ ਹੈ ਤੇ ਲੋਕਾਂ ਨੇ ਜਿਹੜੀ ਤੋਲੀ ਹੈ, ਉਹ ਪੰਜਾਹ ਤੋਂ ਪਚਵੰਜਾ ਮਣ ਦੀ ਔਸਤ ਆ ਰਹੀ ਹੈ ਕਿੱਲੇ।
ਬਾ ਇੰਨੀ
ਪੰਜਾਹ ਤੋਂ ਪਚਵੰਜਾ।
ਹਾਂਜੀ
ਹਾਂ, ਵਧੀਆ ਫਿਰ ਤਾਂ ਹਨ, ਅੱਛੀ।
ਹਾਂਜੀ ਹਾਂਜੀ
ਹਾੜ ਮਾਰ ਕੇ ਨਾ, ਪਾਣੀ ਮਾਰ ਕੇ ਝੋਨੇ ਨੂੰ ਕੁਛ ਨਹੀਂ।
ਤੇ ਇੱਧਰ ਅਗਰ ਇੱਧਰ ਸਾਹਮਣੇ ਦੇਖੀਏ ਆਪਾਂ ਤਾਂ ਬਿਜਲੀ ਘਰ ਬਣਿਆ।
ਹਾਂਜੀ ਹਾਂਜੀ
ਇਹ ਬਿਜਲੀ ਘਰ ਵੀ ਕਹਿ ਸਕਦਾ ਵੀ ਆਖਰੀ ਬਿਜਲੀ ਘਰ ਹੈ,
ਹਾਂਜੀ
ਆਖਰੀ।
ਕਿਉਂਕਿ ਇਸ ਤੋਂ ਅੱਗੇ ਹੋਰ ਬਿਜਲੀ ਘਰ ਹੀ ਹੈ ਨਹੀਂ।
ਨਹੀਂ ਨਹੀਂ, ਆਖਰੀ
ਨਹੀਂ ਹੈਗਾ ਜੀ।
ਤੇ ਇਹ ਇਹਨਾਂ ਦਾ ਵੀ ਇਹੀ ਹਾਲਾਤ ਹੋਣੇ ਆ, ਏਦਾਂ ਹੀ ਹੋਣਾ ਜਿਵੇਂ ਇੱਥੇ ਬਾਰਾਂ ਤੇਰਾਂ ਪਿੰਡ ਲੱਗਦੇ ਆ, ਤਾਂ ਉਹ ਬਿਜਲੀ ਘਰ ਵੀ ਉਹ ਵੀ ਏਦਾਂ ਹੀ ਜਾਂਦਾ ਹੋਣਾ।
ਹਾਂਜੀ ਹਾਂਜੀ, ਉਹਨੂੰ ਇਸ਼ੂ ਹੈ ਜੀ। ਹਾਂਜੀ ਹਾਂਜੀ,
ਤੇ ਦਰਿਆ ਦੇ ਕਰਕੇ ਤੇ ਇਧਰੋਂ ਬਾਰਡਰ ਦੇ ਕਰਕੇ ਕੋਈ ਮੁਸੀਬਤਾਂ ਵੀ ਆਉਂਦੀਆਂ ਹੋਣੀਆਂ, ਮੁਸ਼ਕਲਾਂ ਆਉਂਦੀਆਂ ਹੋਣੀਆਂ, ਉਹ ਕਿਹੜੀ ਕਿਹੜੀ ਮੁਸ਼ਕਲਾਂ ਬਣਦੀਆਂ?
ਆਉਂਦੀਆਂ ਨੇ ਜੀ। ਪਹਿਲਾਂ ਤਾਂ ਮੇਨ ਮੁਸ਼ਕਲ ਇਹ ਹੈਗੀ ਹੈ ਜੀ, ਜਿਨ੍ਹਾਂ ਦੀ ਮੰਨ ਲਓ ਬਾਉਂਡਰੀ ਲਾਈਨ ਤੋਂ ਪਾਰ ਜ਼ਮੀਨ ਹੈ, ਪਾਰ ਜ਼ਮੀਨ ਹੈ, ਉਹਨਾਂ ਨੂੰ ਮੰਨ ਲਓ ਟਾਈਮ ਤੋਂ ਟਾਈਮ ਉੱਥੇ ਕੰਮ ਕਰਨ ਵਾਸਤੇ ਦਿੱਤਾ ਜਾਂਦਾ ਜੀ।
ਅੱਛਾ, ਤਾਰਬੰਦੀ ਤੋਂ ਪਾਰ ਜਿਹੜੀ ਜ਼ਮੀਨ। ਹਾਂਜੀ, ਤੇ ਤਣਾਅ ਵੀ ਪੈਂਦਾ ਹੋਣਾ
ਨਹੀਂ ਜਾਣਦੇ
ਨਹੀਂ ਪੈਂਦਾ।
ਮੁਲਕਾਂ ਦੇ ਵਿੱਚ, ਹਨਾ?
ਹਾਂਜੀ ਹਾਂਜੀ
ਉਸ ਵਕਤ ਵੀ ਆਪਾਂ ਨੂੰ ਨੁਕਸਾਨ ਉਠਾਉਣਾ ਪੈਂਦਾ।
ਹਾਂਜੀ ਹਾਂਜੀ
ਇਧਰੋਂ ਜਦੋਂ ਹੜ੍ਹ ਆ ਜਾਂਦਾ ਤਾਂ ਉਸ ਵਕਤ ਵੀ
ਹਾਂਜੀ ਹਾਂਜੀ, ਉਦੋਂ ਵੀ ਮੁਸੀਬਤ ਆਉਂਦੀ ਹੈ।
ਹਾਂ ਨਹੀਂ
ਮੁਸੀਬਤ। ਯਾਨੀ ਇਹ ਕਹਿ ਸਕਦੇ ਹਾਂ ਕਿ ਭਾਵੇਂ ਅ, ਸਰਕਾਰ ਨੇ ਇੱਥੇ ਸਹੂਲਤਾਂ ਦਿੱਤੀਆਂ ਨੇ, ਪਰ ਸਾਨੂੰ ਆ ਦੋ ਚੀਜ਼ਾਂ ਦੀ ਬਹੁਤ ਜ਼ਿਆਦਾ ਮੁਸ਼ਕਲ ਹੈਗੀ ਹੈ, ਇਧਰੋਂ ਦਰਿਆ ਦੀ ਹੈ ਤੇ ਇਧਰੋਂ ਪਾਕਿਸਤਾਨ ਕਰਕੇ।
ਹਾਂਜੀ, ਮੁਸ਼ਕਲ ਹੈ। ਹਾਂਜੀ ਹਾਂਜੀ, ਉਧਰ ਪਾਕਿਸਤਾਨ ਦੀ। ਹਾਂਜੀ
ਹਾਲਾਂਕਿ ਉਹ ਦੌਰ ਨਹੀਂ ਰਿਹਾ ਪਹਿਲੇ ਵਾਲਾ, ਆਪਾਂ ਸੋਚਦੇ ਸੀਗੇ ਜਦੋਂ ਜੰਗਾਂ ਦਾ ਮਾਹੌਲ, ਹੁਣ ਜੰਗਾਂ ਦਾ ਮਾਹੌਲ ਹੈ ਨਹੀਂਗਾ, ਹਨਾ?
ਹਾਂਜੀ ਹਾਂਜੀ
ਹੁਣ ਤਾਂ ਪਿਆਰ ਮੁਹੱਬਤ ਦਾ ਹੈਗਾ, ਜਿੰਨਾ ਵਧਾ ਲਈਏ ਓਨਾ ਹੀ ਥੋੜਾ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਜਿਹੜੀ ਮੰਡੀ ਤੁਸੀਂ ਦੇਖੀ ਹੈ, ਸਾਹਮਣੇ ਜਿਹੜਾ ਬਿਜਲੀ ਘਰ ਦੇਖਿਆ ਹੈ, ਉਹ ਭਾਰਤ ਦੇਸ਼ ਦਾ ਆਖਰੀ ਬਿਜਲੀ ਘਰ ਹੈ। ਇਹ ਆਖਰੀ ਦਾਣਾ ਮੰਡੀ ਹੈ।
ਦਾਣਾ ਮੰਡੀ, ਠੀਕ ਹੈ।
ਇਹਦੇ ਤੁਸੀਂ ਹਾਲਾਤ ਜਾਣੇ ਹੈ, ਤਾਂ ਜੁੜੇ ਰਹੋ ਸਾਡੇ ਨਾਲ। ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਇਹੋ ਜੀਆਂ ਚੀਜ਼ਾਂ ਦਿਖਾਉਂਦੇ ਰਹਾਂਗੇ, ਲੋਕਾਂ ਨੂੰ ਇਤਿਹਾਸ ਦੇ ਨਾਲ ਵੀ ਵਾਕਿਫ ਵਾਕਿਫ ਕਰਾਉਂਦੇ ਰਹਾਂਗੇ। ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।